ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ, ਸਾਹਿਬ ਕਮਾਲ ਦੀਨ ਦਿਆਲ ਪ੍ਰਤੱਖ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਅਮਰ ਸ਼ਹੀਦ ਧੰਨ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ, ਧੰਨ ਧੰਨ ਗੁਰੂ ਕੇ ਪਿਆਰੇ ਸ਼ਹੀਦਾਂ ਸਿੰਘਾਂ ਦੇ ਪਾਵਨ ਸਥਾਨ ਵਿਖੇ ਸੁਭਾਇਮਾਨ ਹੋ ਰਹੀ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਕਾ ਖਾਸ ਸਰੂਪ ਸਾਧ ਸੰਗਤ ਜੀਓ, ਆਓ ਰਸਨਾ ਪਵਿੱਤਰ ਕਰੀਏ, ਸਤਿਗੁਰਾਂ ਦੇ ਚਰਨਾਂ ਪਾਸ ਆਪਣੀਆਂ ਹਾਜ਼ਰੀਆਂ ਲਗਵਾਈਏ। ਸ਼ਰਧਾ ਭਾਵਨਾ ਸਹਿਤ ਦੋਵੇਂ ਹੱਥ ਜੋੜ ਸਤਿਗੁਰਾਂ ਨੂੰ ਸੀਸ ਝੁਕਾਈਏ, ਮਿਲ ਉਚਾਰੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰ ਰਹੇ ਨੇ। ਅੰਮ੍ਰਿਤ ਵੇਲੇ ਦੇ ਸਮੇਂ ਤੋਂ ਪ੍ਰਕਾਸ਼ਮਾਨ ਹੋ ਕਰਕੇ ਖੁੱਲ੍ਹੇ ਦਰਸ਼ਨ ਦੀਦਾਰ ਸਤਿਗੁਰੂ ਜੀ ਨੇ ਬਖਸ਼ੇ ਨੇ। ਸ੍ਰੀ ਮੁਖਵਾਕ ਸਰਬ ਸਾਂਝੇ ਉਪਦੇਸ਼ ਦੇ ਸਰੂਪ ਵਿੱਚ ਪ੍ਰਾਪਤ ਹੋਏ। ਨਿੱਤ ਦੀ ਮਰਯਾਦਾ ਦੇ ਅਨੁਸਾਰ ਪੰਜ ਬਾਣੀਆਂ ਦੇ ਨਿਤਨੇਮ, ਆਸਾ ਦੀ ਵਾਰ, ਪਵਿੱਤਰ ਗੁਰਬਾਣੀ ਜੀ ਕੇ ਸ਼ਬਦ ਕੀਰਤਨ ਹੋਏ ਹਨ। ਆਪ ਸਮੂਹ ਸਾਧ ਸੰਗਤ ਅੱਜ ਵਿਸ਼ੇਸ਼ ਕਰਕੇ ਜਿੱਥੇ ਮੰਗਲਵਾਰ ਦੇ ਦਿਵਸ ਨੂੰ ਜਾਣਦੇ ਹੋਏ ਸਤਿਗੁਰੂ ਜੀ ਕੀ ਪਾਵਨ ਹਜ਼ੂਰੀ ਦੇ ਅੰਦਰ ਸ਼ਹੀਦਾਂ ਸਿੰਘਾਂ ਦੇ ਪਾਵਨ ਸਥਾਨ ਵਿਖੇ ਨਤਮਸਤਕ ਹੋ ਰਹੇ ਹੋ। ਸਾਧ ਸੰਗਤ ਜੀ, ਅੱਜ ਪਵਿੱਤਰ ਸੰਗਰਾਂਦ ਦਾ ਸ਼ੁਭ ਦਿਹਾੜਾ, ਅੱਸੂ ਦੇ ਮਹੀਨੇ ਦੀ ਸੰਗਰਾਂਦ ਦੀ ਆਰੰਭਤਾ ਅੱਜ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ। ਨਾਲ ਹੀ ਸਾਧ ਸੰਗਤ ਜੀ, ਸਾਰੇ ਜਗਤ ਦੇ ਮਾਲਕ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ, ਸ੍ਰੀ ਅਕਾਲ ਪੁਰਖ ਪਰਮੇਸ਼ਰ ਜੀ ਕੇ ਪ੍ਰਤੱਖ ਸਰਗੁਣ ਸਰੂਪ, ਤਿਨਾਂ ਦਾ ਅੱਜ ਸਾਧ ਸੰਗਤ ਜੀ ਪਵਿੱਤਰ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਵੀ ਹੈ। ਗਰੀਬ ਨਿਵਾਜ ਸੱਚੇ ਪਾਤਸ਼ਾਹ ਮਹਾਰਾਜ 1596 ਵਿਕਰਮੀ ਅੱਸੂ ਵਦੀ ਦਸਵੀਂ ਵਾਲੇ ਦਿਨ ਸ੍ਰੀ ਕਰਤਾਰਪੁਰ ਸਾਹਿਬ ਦੀ ਜੋ ਧਰਤੀ ਹੈ, ਉਸ ਪਾਵਨ ਸਥਾਨ ਵਿਖੇ ਜਗਤ ਜਲੰਦੇ ਨੂੰ ਤਾਰਦੇ ਹੋਏ 1539 ਈਸਵੀ ਨੂੰ ਅੱਜ ਦੇ ਦਿਨ ਸਾਧ ਸੰਗਤ ਜੀ ਜੋਤੀ ਜੋਤ ਸਮਾਏ ਹਨ। 69 ਸਾਲ 10 ਮਹੀਨੇ 10 ਦਿਨ ਦਾ ਸਮਾਂ ਸਰੀਰ ਕਰਕੇ ਸਤਿਗੁਰੂ ਜੀ ਸੰਸਾਰ ਦੇ ਅੰਦਰ ਵਰਤੇ। ਸਰਬੱਤ ਜੀਆਂ ਦੀ ਚਾਰੇ ਕੁੰਟਾਂ ਦੇ ਵਿੱਚ, ਦਸੋਂ ਦਿਸ਼ਾਵਾਂ ਦੇ ਵਿੱਚ ਵਿਚਰ ਕਰਕੇ ਕਲਿਆਣ ਮਹਾਰਾਜ ਸਾਹਿਬ ਜੀ ਨੇ ਕੀਤੀ ਹੈ। ਪਵਿੱਤਰ ਗੁਰਬਾਣੀ ਜੀ ਕੇ ਬਚਨ, ਪਸ਼ੂ ਪਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ। ਐਸੀ ਦਿਆਲਤਾ ਮਹਾਰਾਜ ਸਾਹਿਬ ਜੀ ਨੇ ਜੀਆਂ ਦੇ ਉੱਤੇ, ਸ੍ਰਿਸ਼ਟੀ ਦੇ ਉੱਪਰ ਕੀਤੀ। ਸੱਚੇ ਨਾਮ ਦਾ ਸਤਿਨਾਮ ਪੜ੍ਹ ਮੰਤਰ ਸੁਣਾਇਆ। ਇਹ ਸੱਚੇ ਨਾਮ ਦਾ ਮੰਤਰ ਸਭ ਜੀਆਂ ਨੂੰ ਪੜ੍ਹ ਕੇ ਸੁਣਾਉਣਾ ਕੀਤਾ, ਦ੍ਰਿੜ ਕਰਵਾਇਆ ਹੈ। ਭਾਈ ਗੁਰਦਾਸ ਸਾਹਿਬ ਜੀ ਨੇ ਬਚਨ ਕੀਤੇ ਹਨ ਕਿ ਨਾਨਕ ਨਿਰਮਲ ਪੰਥ ਚਲਾਇਆ। ਸਤਿਗੁਰੂ ਨਾਨਕ ਦੇਵ ਸਾਹਿਬ ਜੀ ਨੇ ਐਸਾ ਨਿਰਮਲ ਪੰਥ ਸਾਧ ਸੰਗਤ ਜੀ ਆਰੰਭ ਕੀਤਾ, ਜੋ ਸੰਸਾਰ ਦੇ ਜੀਆਂ ਨੂੰ ਭਰਮ ਭੁਲੇਖੇ ਭਟਕਣਾ ਵਿੱਚੋਂ ਕੱਢ ਕੇ ਸਿੱਧਾ ਪਰਮੇਸ਼ਰ ਵਾਹਿਗੁਰੂ ਦੇ ਨਾਲ ਜੋੜਦਾ ਹੈ। ਸਤਿਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੇ ਸਾਧ ਸੰਗਤ ਜੀ ਜਦੋਂ ਜੋਤੀ ਜੋਤ ਸਮਾਉਣਾ ਹੈ, ਪਰਖਾਂ ਕੀਤੀਆਂ ਨੇ। ਉਸ ਸਮੇਂ ਉਹਨਾਂ ਪਰਖਾਂ ਦੇ ਵਿੱਚ ਪੁੱਤਰੀ ਕੌਲ ਨ ਪਾਲਿਓ, ਕਰ ਪੀਰਹੁ ਕੰਨ ਮੁਰੱਟੀਐ, ਦਿਲ ਖੋਟੈ ਆਕੀ ਫਿਰਨ ਬਨ ਭਾਰ ਉਚਾਇ ਨ ਛੱਟੀਐ। ਜਿਨ ਕੀਤੀ ਸੋ ਮੰਨਣਾ, ਕੋ ਸਾਲ ਜਿਵਾਹੇ ਸਾਲੀ, ਧਰਮ ਰਾਏ ਹੈ ਦੇਵਤਾ, ਲੈ ਗੱਲਾਂ ਕਰੇ ਦਲਾਲੀ। ਸਤਿਗੁਰ ਆਖੈ ਸੱਚਾ ਕਰੇ, ਸਾ ਬੰਧ ਹੋਵੈ ਦਰਹਾਲੀ। ਉਹਨਾਂ ਪਰਖਾਂ ਦੇ ਵਿੱਚ ਸਾਧ ਸੰਗਤ ਜੀ, ਜੇ ਕੋਈ ਪੂਰਾ ਉਤਰਿਆ ਹੈ, ਤਾਂ ਫਿਰ ਜਾਂ ਸੁਧੋਸ ਤਾਂ ਲਹਿਣਾ ਟਿਕਿਓਨ। ਸਤਿਗੁਰੂ ਜੀ ਕੀ ਪਾਵਨ ਬਾਣੀ ਦੇ ਬਚਨ ਰਾਏ ਬਲਵੰਡ ਸੱਤਾ ਡੂਮ ਜੀ ਨੇ ਉਚਾਰੇ ਆਪਣੀ ਮੁਖ ਤੋਂ।
ਗੁਰੂ ਘਰ ਕੇ ਰਬਾਬੀ ਕੀਰਤਨੀਏ ਸਿੱਖ ਹਨ, ਉਸਤਤੀ ਵਿੱਚ ਬਚਨ ਕਰਦੇ ਨੇ, ਸਿੱਖਾਂ ਪੁੱਤਰਾਂ ਘੋਖ ਕੈ ਸਭ ਉਮਤ ਵੇਖੋ ਜੇ ਕਿਉ। ਸਿੱਖਾਂ ਦੀ ਵੀ, ਪੁੱਤਰਾਂ ਦੀ ਵੀ, ਸਾਰਿਆਂ ਦੀ ਘੋਖ ਕੀਤੀ ਤੇ ਪੂਰੇ ਉਤਰੇ ਨੇ ਸਾਧ ਸੰਗਤ ਜੀ ਪਾਵਨ ਸ੍ਰੀ ਲਹਿਣਾ ਜੀ। ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੇ ਜਦੋਂ ਪਹਿਲੀ ਵਾਰ ਦਰਸ਼ਨ ਕਰਨ ਵਾਸਤੇ ਆਏ ਨੇ ਪਾਵਨ ਸ੍ਰੀ ਲਹਿਣਾ ਜੀ, ਉਸੇ ਵਕਤ ਹੀ ਅਗਲੇ ਸਮੇਂ ਦੇ ਭਵਿੱਖ ਦੇ ਬਚਨ ਪ੍ਰਗਟ ਕਰ ਦਿੱਤੇ। ਜਦੋਂ ਪੁੱਛਿਆ ਕਿ ਆਪ ਜੀ ਕਾ ਨਾਮ ਕੀ ਹੈ ਪੁਰਖਾ, ਤੇ ਪਾਵਨ ਸ੍ਰੀ ਲਹਿਣਾ ਜੀ ਨੇ ਹੱਥ ਜੋੜ ਕਰਕੇ ਕਿਹਾ, ਮਹਾਰਾਜ, ਸਾਡਾ ਨਾਮ ਹੈ ਲਹਿਣਾ। ਤੇ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੇ ਬਚਨ ਕੀਤੇ ਨੇ, ਆਪ ਲੈਣਦਾਰ ਹੋ ਤੇ ਅਸੀਂ ਦੇਣ ਵਾਲੇ ਦੇਣਦਾਰ ਹਾਂ। ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਨੇ ਫਿਰ ਆਪਣੇ ਜੋਤੀ ਜੋਤ ਸਮਾਉਣ ਤੋਂ 5 ਦਿਨ ਪਹਿਲਾਂ ਆਪਣਾ ਸਰੂਪ ਪਾਵਨ ਸ੍ਰੀ ਲਹਿਣਾ ਜੀ ਦੇ ਵਿੱਚ ਸਥਾਪਿਤ ਕਰਕੇ ਉਹਨਾਂ ਨੂੰ ਗੁਰੂ ਅੰਗਦ ਦੇਵ ਬਣਾ ਦੇਣਾ ਕੀਤਾ ਹੈ। ਕੁੱਲ ਸੰਸਾਰ ਦੇ ਪੂਜਣਯੋਗ ਥਾਂ ਗੁਰਤਾ ਗੱਦੀ ਦੇ ਦੂਸਰੇ ਥਾਂ ਤਖਤ ਦੇ ਉੱਤੇ ਵਿਰਾਜਮਾਨ ਕੀਤਾ। ਤੇ ਅੱਜ ਦੇ ਦਿਨ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦੀ ਜੋਤੀ ਜੋਤ ਸਮਾਏ ਨੇ, ਉਸ ਸਮੇਂ ਸਾਧ ਸੰਗਤ ਜੀ, ਹਿੰਦੂਆਂ ਔਰ ਮੁਸਲਮਾਨਾਂ ਦੇ ਵਿੱਚ ਚਰਚਾ ਛਿੜ ਪਈ ਕਿ ਸਤਿਗੁਰੂ ਜੀ ਕੇ ਸਰੀਰ ਦੇ ਸੰਸਕਾਰ ਕਿਵੇਂ ਕੀਤੇ ਜਾਣ। ਦਾਹ ਸੰਸਕਾਰ ਅਗਨ ਭੇਟ ਕਰਕੇ ਕੀਤਾ ਜਾਵੇ ਜਾਂ ਸਪੁਰਦੇ ਖਾਕ ਦਫਨਾ ਕੇ ਧਰਤੀ ਦੇ ਵਿੱਚ ਕੀਤਾ ਜਾਵੇ। ਮੁਸਲਮਾਨ ਮੁਰਦੇ ਨੂੰ ਧਰਤੀ ਵਿੱਚ ਦਫਨਾਉਂਦੇ ਨੇ। ਤਾਂ ਜਦੋਂ ਨਿਰਣਾ ਨਹੀਂ ਹੋ ਰਿਹਾ, ਭਾਈ ਮਣੀ ਸਿੰਘ ਸਾਹਿਬ ਜੀ ਨੇ ਜਿਹੜੀ ਸਾਖੀ ਲਿਖੀ ਆ, ਉਹਦੇ ਚ ਬਚਨ ਆਉਂਦੇ ਨੇ, ਕਹਿੰਦੇ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਪੁੱਛ ਲੈਣਾ ਚਾਹੀਦਾ ਕਿ ਸਤਿਗੁਰੂ ਜੀ ਕਿਵੇਂ ਕਰੀਏ। ਜਦੋਂ ਮਹਾਰਾਜ ਜੀ ਨੂੰ ਬੇਨਤੀ ਕੀਤੀ ਹੈ, ਤਾਂ ਉਸ ਸਮੇਂ ਸਾਧ ਸੰਗਤ ਜੀ ਇੱਕ ਆਵਾਜ਼ ਹੋਈ ਹੈ ਕਿ ਗੁਰੂ ਨਾਨਕ ਨਾ ਮੜ੍ਹੀ ਮੇ, ਨਾ ਗੋਰ ਮੇ, ਨਾ ਮਟ ਮੇ, ਗੁਰੂ ਨਾਨਕ ਗੁਰ ਅੰਗਦ ਕੇ ਹੀਏ ਮੇ। ਕਿ ਗੁਰੂ ਨਾਨਕ ਦੇਵ ਨਾ ਤਾਂ ਮੜ੍ਹੀ ਵਿੱਚ ਹੈ, ਮੜ੍ਹੀ ਜਿਹੜੀ ਸਾਧ ਸੰਗਤ ਜੀ ਸੰਸਕਾਰ ਅਗਨ ਭੇਟ ਕਰਨ ਤੋਂ ਬਾਅਦ ਧਰਤੀ ਦੇ ਉੱਤੇ ਬਣੀ ਹੋਈ, ਕਬਰ ਉਹ ਗੋਰ, ਕਬਰ ਉਹ ਜਿਹੜੀ ਧਰਤੀ ਦੇ ਹੇਠਾਂ ਬਣੀ ਹੋਈ, ਮੱਠ ਜਿਹੜਾ ਉੱਚਾ ਕਰਕੇ ਪੂਜਣ ਯੋਗ ਥਾਂ ਬਣਾ ਲਿਆ ਹੋਵੇ। ਗੁਰ ਨਾਨਕ ਨਾ ਗੋਰ ਮੇ, ਨਾ ਮੜ੍ਹੀ ਮੇ, ਨਾ ਮਠ ਮੇ, ਗੁਰ ਨਾਨਕ ਗੁਰ ਅੰਗਦ ਕੇ ਹੀਏ ਮੇ। ਗੁਰੂ ਨਾਨਕ ਕਿੱਥੇ ਹੈ? ਗੁਰੂ ਅੰਗਦ ਦੇਵ ਸਾਹਿਬ ਜੀ ਕੇ ਹਿਰਦੇ ਵਿੱਚ। ਜੋਤ ਓਹਾ ਜੁਗਤ ਸਾਏ, ਸਹਿ ਕਾਇਆ ਫੇਰ ਪਲਟੀਐ। ਇੱਕੋ ਹੀ ਸਾਧ ਸੰਗਤ ਜੀ ਜੋਤ ਜੁਗਤੀ ਇੱਕੋ ਹੀ ਹੈ, ਕੇਵਲ ਸਰੀਰ ਬਦਲਿਆ। ਉਹ ਸ੍ਰੀ ਲਹਿਣਾ ਜੀ ਦੇ ਵਿੱਚ ਗੁਰੂ ਅੰਗਦ ਦੇਵ ਸਥਾਪਿਤ ਹੋ ਗਏ ਹਨ। ਸੋ ਐਸੇ ਦੀਨ ਦਿਆਲ ਪਾਤਸ਼ਾਹ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਤਿਨਾਂ ਦਾ ਅੱਜ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਹੈ। ਸਤਿਗੁਰੂ ਜੀ ਕੇ ਚਰਨਾਂ ਪਰ ਨਮਸਕਾਰ ਕਰੀਏ, ਗੁਰੂ ਕੇ ਉਪਕਾਰਾਂ ਨੂੰ ਯਾਦ ਕਰੀਏ, ਗੁਰੂ ਬਖਸ਼ਿਸ਼ਾਂ ਨੂੰ ਆਪਣੇ ਹਿਰਦੇ ਵਿੱਚ ਸਿਮਰੀਏ, ਨਾਮ ਨੂੰ ਆਰਾਧੀਏ। ਕਿ ਐਸੇ ਦੀਨ ਦਿਆਲ ਪਾਤਸ਼ਾਹ ਮਹਾਰਾਜ ਜੀ ਨੇ ਇਸ ਕਲਯੁਗ ਦੇ ਭਿਆਨਕ ਸਮੇਂ ਦੇ ਅੰਦਰ ਸਾਨੂੰ ਆਪਣੇ ਨਾਮ ਦਾ ਆਸਰਾ ਦੇ ਕਰਕੇ ਇਸ ਸੰਸਾਰ ਸਾਗਰ ਤੋਂ ਤਰਨ ਦਾ ਸਾਧਨ ਸੁਖਾਲਾ ਢੰਗ ਬਖਸ਼ਿਸ਼ ਕੀਤਾ ਹੈ।